ਹਾਂ ਮਾਤਾ ਜੀ, ਕਿਵੇਂ, ਖੁਸ਼ ਹੋ?
ਬਹੁਤ ਖੁਸ਼, ਬਹੁਤ ਧੰਨਵਾਦ ਤੁਹਾਡਾ, ਬਹੁਤ ਜ਼ਿਆਦੇ ਜ਼ਿਆਦੇ। ਅੱਜ ਮੇਰਾ ਘਰ ਵਸਾ ਤਾ ਬਸ।
ਅੱਛਾ, ਤੁਸੀਂ ਸੱਸ ਹੋ ਲੜਕੀ ਦੀ?
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ। ਹਾਂ ਭਾਈ, ਤੁਸੀਂ ਖੁਸ਼ ਹੋ?
ਠੀਕ ਆ ਜੀ, ਖੁਸ਼।
ਦੇਖ ਸਕਦੇ ਆ ਬੱਚੇ ਨੇ ਦੋ। ਹਾਂਜੀ, ਹਾਂਜੀ। ਪੂਰਾ ਪਰਿਵਾਰ, ਯਾਨੀ ਕਿ ਬੇਟੇ ਤੇ ਸਹੁਰੇ ਦੀ ਡੈਥ ਹੋਈ ਹੋਈ ਹੈਗੀ, ਸੱਸ ਤੇ ਪੋਤਿਆਂ ਨਾਲ ਯਾਨੀ ਕਿ ਰਹਿਣਾ ਚਾਹੁੰਦੀ, ਯਾਨੀ ਕਿ ਇਕੱਠਾ ਪੂਰਾ ਪਰਿਵਾਰ ਹੈ ਜਿਹੜਾ ਬਾਬਾ।
ਦੇ ਪਾਓ, ਪੱਤਰਕਾਰ ਦੇ ਪਾਓ। ਪਾ ਦੋ। ਪਾ ਦੇ, ਮੈਂ ਮਗਰੋਂ ਕਰੂੰਗਾ। ਪਾ ਦੇ, ਪਾ ਦੇ।
ਖਾਲਸਾ। ਹਾਂਜੀ ਬਾਬਾ ਜੀ, ਅੱਜ ਫਿਰ ਸਪੈਸ਼ਲ ਆਏ ਹੋਗੇ ਹੁਸ਼ਿਆਰਪੁਰ ਜ਼ਿਲ੍ਹੇ 'ਚ?
ਸਪੈਸ਼ਲ ਆਇਆ, ਸਪੈਸ਼ਲ।
ਅੱਛਾ, ਮਸਲਾ ਹੱਲ ਹੋ ਗਿਆ?
ਮਸਲਾ ਹੱਲ ਕਰਤਾ, ਧੀ ਨੂੰ ਉਹਦੇ ਘਰੇ ਲਿਆਂਦਾ, ਸਹੁਰੇ ਘਰ।
ਠੀਕ ਹੈ ਨਾ, ਉਲਝਿਆ ਹੋਇਆ ਸੀ ਕੰਮ?
ਬਹੁਤ ਜ਼ਿਆਦਾ। ਮਨਾਂ ਦੇ ਵਿੱਚ ਜਦੋਂ ਮਟਾਵ ਪੈ ਜੇ, ਫਿਰ ਤੁਹਾਨੂੰ ਪਤਾ ਹੀ ਆ।
ਬਾਬਾ ਅਰਬਾਂ ਖਰਬਾਂ ਦਲ ਖੜਾ ਜੀ, ਜਥੇਦਾਰ ਸ਼ੇਰ ਸਿੰਘ ਜੀ, ਜਥੇਦਾਰਨੀ ਮਨਪ੍ਰੀਤ ਕੌਰ ਤੇ ਯਾਨੀ ਕਿ ਜਥੇਦਾਰ ਬਾਬਾ ਰਾਜਾ ਰਾਜ ਸਿੰਘ, ਜਥੇਦਾਰ ਬਾਬਾ ਚੜ੍ਹਤ ਸਿੰਘ, ਉਹਨਾਂ ਦੀਆਂ ਫੌਜਾਂ ਆਈਆਂ ਸੀ ਅੱਜ।
ਗੱਜ ਕੇ ਜੈਕਾਰਾ ਜਾਵੇ, ਨਿਹਾਲ ਜਾਵੇ, ਧੰਨ ਧੰਨ ਬਾਬਾ ਦੀਪ ਸਿੰਘ ਦੇ ਮਨ ਨੂੰ ਭਾਵੇ।
ਜੈਕਾਰੇ ਬੁਲਾਵੇ, ਨਿਹਾਲ ਜਾਵੇ, ਧੰਨ ਧੰਨ ਸਤਿਗੁਰੂ ਤੇਗ ਬਹਾਦਰ ਮਹਾਰਾਜ ਦੇ ਮਨ ਭਾਵੇ, ਮਾਤਾ ਗੁਜਰ ਕੌਰ ਜੀ ਦੇ ਮਨ ਭਾਵੇ, ਗੁਰੂ ਗੋਬਿੰਦ ਸਿੰਘ ਦੇ ਮਨ ਭਾਵੇ, ਮਾਤਾ ਸਾਹਿਬ ਕੌਰ ਜੀ ਦੇ ਮਨ ਨੂੰ ਭਾਵੇ।
ਪੂਰਾ ਮਸਲਾ ਇਹ ਵੀ ਵੀਰ ਦੀ ਡੈਥ ਹੋ ਗਈ ਆ ਤੇ ਇਹ ਬੱਚੇ ਲੈ ਕੇ ਆਪਣੇ ਪੇਕਿਆਂ ਦੇ ਬਹਿ ਗਈ ਜਾ ਕੇ।
ਅੱਛਾ, ਤੁਹਾਡੇ ਭਰਾ ਦੀ ਡੈਥ ਹੋ ਗਈ?
ਹਾਂਜੀ।
ਭਰਜਾਈ ਤੁਹਾਡੀ ਜਾ ਕੇ ਪੇਕੀਂ ਬਹਿ ਗਈ?
ਹਾਂਜੀ, ਬੱਚੇ ਲੈ ਕੇ ਦੋਨੇ।
ਫਿਰ ਤੁਸੀਂ ਕਿਹਾ ਨਹੀਂ ਵੀ ਆ ਕੇ ਘਰੇ ਆਓ ਬਸ, ਯਾਨੀ ਕਿ ਤੁਸੀਂ ਤਾਂ ਆਪਦਾ ਹਿੱਸਾ ਦੇਣ ਨੂੰ ਤਿਆਰ ਹੋ ਭਰਜਾਈ ਨੂੰ?
ਅਸੀਂ ਸਾਰਾ ਹੀ ਦੇਣ ਨੂੰ ਤਿਆਰ ਆ, ਸਾਰਾ ਉਹਦਾ ਹੀ ਆ, ਘਰ ਵੀ ਉਹਦਾ, ਜ਼ਮੀਨ ਵੀ ਉਹਦੀ ਆ, ਸਾਰਾ ਕੁਝ ਉਹਦਾ ਹੀ ਆ।
ਪਰ ਆ ਕੇ ਬਸੇ ਉਰੇ।
ਹਾਂਜੀ, ਆਪਣੇ।
ਕਿ ਤੁਸੀਂ ਜੇ ਕਹਦੇ ਆਪਦੇ ਭਰਾ ਦਾ ਘਰ ਬਸਣਾ ਦੇਖਣਾ ਚਾਹੁੰਦੇ ਹੋ?
ਹਾਂਜੀ।
ਸੂਬੇਦਾਰ ਸਾਹਿਬ ਜੀ, ਕੀ ਮਸਲਾ ਇਹ ਗੰਭੀਰ ਬਣ ਰਿਹਾ ਹੈਗਾ?
ਮਸਲਾ ਇਹ ਆ, ਅਸੀਂ ਇਹਨਾਂ ਦੇ ਡੈਡੀ ਨੂੰ ਆਪਣੇ ਧਰਮ ਦਾ ਭਰਾ ਬਣਾਇਆ।
ਠੀਕ ਹੈ।
ਅਸੀਂ ਭਰਾਵਾਂ ਤੋਂ ਵੀ ਵਾਧੂ ਰਹਿੰਦੇ ਹਾਂ। ਸਾਤੋਂ ਇਹ ਕੁੜੀਆਂ ਭਰਾਵਾਂ ਤੋਂ ਵੀ ਵਾਧੂ ਨੇ, ਜਾਣੀਆਂ ਸਾਡੀਆਂ ਧੀਆਂ ਤੋਂ ਵੀ ਵਾਧੂ ਹੀ ਰੱਖਦੇ ਇਹਨਾਂ ਨੂੰ।
ਧੀਆਂ ਤੋਂ ਵੀ ਵਾਧੂ ਨੇ।
ਹਾਂਜੀ, ਤੇ ਅਸੀਂ ਇਹ ਗੱਲ ਕਹਿੰਦੇ ਆ ਵੀ ਕੁੜੀ ਇੱਥੇ ਆ ਕੇ ਬਸੇ, ਸਾਰਾ ਖਰਚਾ ਦੇਵਾਂਗੇ, ਸਾਰਾ ਕੁਝ ਕਰਾਵਾਂਗੇ, ਜੋ ਵੀ ਉਹ ਕਹੂਗੀ ਉਹ ਅਸੀਂ ਕਰਨ ਨੂੰ ਤਿਆਰ ਹਾਂ, ਲੇਕਿਨ ਇੱਥੇ ਆ ਕੇ ਬੱਚੇ ਆਪਣੇ ਲੈ ਕੇ ਇੱਥੇ ਵੜੇ ਔਰ ਘਰ ਬੈਠੇ ਆ ਕੇ।
ਠੀਕ ਹੈ।
ਬਸ ਅਸੀਂ ਇਹੀ ਬੇਨਤੀ ਕਰਦੇ ਉਹਨਾਂ ਨੂੰ, ਪਰਿਵਾਰ ਨੂੰ।
ਕਿੰਨਾ ਟਾਈਮ ਹੋ ਗਿਆ ਉਹਨੂੰ ਘਰੇ ਬੈਠੀ ਨੂੰ?
ਘਰੇ ਬੈਠੇ ਨੂੰ 1.5 ਸਾਲ ਹੋ ਗਿਆ ਜੀ ਉੱਥੇ।
ਕਹਿੰਦੇ ਕੋਈ ਖਰਚੇ ਖੁਰਚੇ ਦਾ ਕੇਸ ਵੀ ਪਾਤਾ?
ਖਰਚੇ ਦਾ ਕੇਸ ਪਾਇਆ, ਲੇਕਿਨ ਉਹ ਖਰਚਾ ਮਿਲਣਾ ਕਿੱਥੋਂ ਆ? ਮਾਤਾ ਤਾਂ ਬੁੱਢੀ ਆ, 75 ਸਾਲ ਦੀ ਮਾਤਾ ਹੋ ਗਈ ਆ, ਖਰਚਾ ਦੇਣਾ ਕਿਹਨੇ ਘਰ ਵਿੱਚ?
ਸਹੁਰਾ ਤੇ ਪਤੀ ਹੈ ਨਹੀਂ।
ਉਹਦਾ ਜਿਹੜਾ ਘਰ ਵਾਲਾ, ਉਹਦੀ ਡੈਥ ਹੋ ਚੁੱਕੀ ਆ।
ਖਰਚਾ ਕਿਹਤੋਂ ਮੰਗਿਆ ਫਿਰ ਹੁਣ, ਕੋਈ ਪਤਾ ਲੱਗਿਆ ਕਾਗਜ਼ਾਂ 'ਚ?
ਕਾਗਜ਼ਾਂ 'ਚ ਪਤਾ ਲੱਗਿਆ ਕਿ ਖਰਚਾ ਮਾਤਾ ਤੋਂ ਹੀ ਮੰਗਦੀ, ਮਾਤਾ ਵਿਚਾਰੀ ਨੇ ਕਿੱਥੋਂ ਖਰਚਾ ਦੇਣਾ ਜੀ ਉਹਨੂੰ?
ਕਿਉਂ ਬਾਬਾ ਜੀ, ਖਰਚਾ ਮਾਤਾ ਤੋਂ ਮੰਗਿਆ?
ਮਾਤਾ ਤੋਂ ਹੀ ਮੰਗਦਾ।
ਮਾਤਾ ਤੋਂ ਹੀ ਮੰਗਦੀ ਆ।
ਦਿਖਾਇਓ ਕਾਗਜ਼। ਦੇਖ ਸਕਦੇ ਹੋ ਦੋਸਤੋ ਵੀ ਜਿਹੜਾ ਮਸਲਾ ਆਏਗਾ ਯਾਨੀ ਕਿ ਕਹਦੀਏ ਨੂੰਹ, ਜਿਹੜਾ ਸਹੁਰਾ ਨੂੰਹ ਦਾ ਉਹ ਵੀ ਚੜ੍ਹਾਈ ਕਰ ਗਿਆ, ਪਤੀ ਵੀ ਚੜ੍ਹਾਈ ਕਰ ਗਿਆ। ਜਿਹੜੀ ਸੱਸ ਹੈ ਸ਼ੂਗਰ ਦੀ ਮਰੀਜ਼ ਹੈ, 75 ਸਾਲ ਦੀ ਉਮਰ ਦੱਸੀ ਹੈਗੀ ਸੂਬੇਦਾਰ ਸਾਹਿਬ ਨੇ, ਵੀ ਉਹ ਤੋਂ ਖਰਚਾ ਮੰਗ ਰਹੀ ਹੈ ਨੂੰਹ। ਪਰ ਇਹ ਪਰਿਵਾਰ ਕਹਿੰਦਾ ਵੀ ਆ ਕੇ ਬਸ ਤੂੰ, ਤੇਰੀ ਨੂੰਹ ਸੱਸ ਤੋਂ ਬਾਅਦ ਤੇਰੇ ਹੀ ਹੈ ਸਾਰਾ ਕੁਝ। ਪਰ ਪਤਾ ਨਹੀਂ ਕੀ ਚੱਕਰ ਹੈ।
18 ਨੇ ਪੇਜ ਜਿਹਦੇ ਤੇ ਲਿਖਿਆ ਹੈ ਉਹਨਾਂ ਨੇ।
ਅੱਛਾ, 18 ਪੇਜ ਨੇ, ਇਹ ਮੰਗਿਆ ਖਰਚਾ।
18, ਵੱਡਾ ਕਰਕੇ ਦਿਖਾ ਦੇਣਾ।
ਨਾ ਚਲੋ ਮੂਹਰੇ ਆ ਦਿਖਾਤਾ ਮੇਨ, ਉਹ ਇਸੇ 'ਚ ਆ ਜਾਂਦਾ ਸਾਰਾ ਕੁਝ। ਆਹ ਦੇਖੋ ਵੀ ਖਰਚੇ ਦਾ ਪਾਤਾ ਸੱਸ ਤੇ। ਹੁਣ ਬਾਕੀ ਸਾਰੇ ਦੋਸਤਾਂ ਮਿੱਤਰਾਂ ਨੂੰ ਬੇਨਤੀ ਕਰਦਾ ਮੈਂ, ਵੀਡੀਓ ਸ਼ੇਅਰ ਵੀ ਕਰ ਦਿਓ, ਕਮੈਂਟਾਂ 'ਚ ਜ਼ਰੂਰ ਦੱਸਿਓ। ਅੱਛਾ, 30,000 ਰੁਪਈਆ ਦੇਖੋ ਵੀ, ਲੈ 30,000 ਰੁਪਈਆ ਸੱਸ ਦੇਵੇ। ਹੁਣ ਇਹ ਬਣਦਾ ਵੀ ਸੱਸ 30,000 ਰੁਪਈਆ, ਸੱਸ ਤਾਂ ਕਹਿੰਦੀ ਆ ਕੇ ਬਸੇ। ਨਣਦ ਬੈਠੀ ਹੈ, ਇੱਕ ਨਣਦ ਕਿਹੜੇ ਦੇਸ਼ 'ਚ ਹੈ ਜੀ ਬਾਹਰੇ?
ਜਰਮਨ।
ਇੱਕ ਜਰਮਨ 'ਚ ਹੈ। ਉਹ ਵੀ ਸਗੋਂ ਖਰਚਾ ਵੀ ਮਨ ਕਰੇ ਭੇਜਦੇ ਹੋਣਗੇ ਉਹ ਬੱਚਿਆਂ ਨੂੰ, ਵੀ ਖਰਚਾ ਵੀ ਭੇਜੂੰਗੀ ਮੈਂ, ਵੀ ਆ ਕੇ ਮੇਰੇ ਭਾਈ ਦੇ ਘਰੇ ਬਸ। ਹੈਂ ਜੀ?
2 ਲੱਖ ਦਊਗੀ ਸਾਲ ਦਾ।
ਸਾਲ ਦਾ 2 ਲੱਖ ਰੁਪਈਆ ਦੇਊ। ਲੈ ਸੁਣ ਲਓ ਵੀ ਜਿਹੜੀ ਨਣਦ ਹੈਗੀ, ਆਹ ਖਰਚਾ ਪਾਇਆ ਹੋਇਆ ਜੀ, ਹੈਂ?
ਇਹ ਕਹਿੰਦੇ ਇਹ ਉਹ ਤੋਂ ਬਗੈਰ ਤਾਂ ਇਹ ਲੈਣੇ ਨੇ, ਅੱਡ ਲੈਣੇ ਨੇ।
ਅੱਛਾ, 30,000 ਤੋਂ ਬਿਨਾਂ ਆਹ ਅੱਡ ਖਰਚਾ ਪਾਤਾ।
ਇਹ ਅੱਡ ਲੈਣੇ ਆ।
ਹੁਸ਼ਿਆਰਪੁਰ ਦੇ ਵਿੱਚ ਬੈਠੇ ਆਂਗੇ। ਹੁਣ ਤੁਸੀਂ ਕਮੈਂਟਾਂ ਦੇ ਵਿੱਚ ਦੱਸੋ ਹੁਣ ਵੀ ਕਿਉਂ ਨਹੀਂ ਆਉਣ ਨੂੰ ਤਿਆਰ, ਜਦੋਂ ਕਿ ਇੱਕ ਨਣਦ ਜਰਮਨ ਵਾਲੀ 2 ਲੱਖ ਰੁਪਈਆ ਸਾਲ ਦਾ ਦੇਣ ਨੂੰ ਤਿਆਰ ਹੈ ਤੇ ਬਾਕੀ ਸਾਰਾ ਕੋਠੀ ਹੈ ਜਿਹੜੀ ਜ਼ਮੀਨ ਜਾਤ ਜੋ ਵੀ ਹੈ।
ਬਗੈਰ ਫੀਸਾਂ ਤੋਂ, ਕੱਲਾ ਖਰਚਾ ਖਰਚਾ ਹੀ। ਬਗੈਰ ਫੀਸ, ਬੱਚਿਆਂ ਦੀ ਪੜ੍ਹਾਈ ਤੋਂ ਬਗੈਰ 2 ਲੱਖ।
ਠੀਕ ਹੈ।
ਬੱਚਿਆਂ ਦੀ ਪੜ੍ਹਾਈ ਤੋਂ ਬਗੈਰ, ਪੜ੍ਹਾਈ ਨਹੀਂ ਹੈਗੀ ਵਿੱਚ, ਬੱਚਿਆਂ ਦੀ ਪੜ੍ਹਾਈ ਤੋਂ ਬਗੈਰ ਦੋ, ਜਿਵੇਂ ਘਰ ਦਾ ਖਰਚਾ।
2 ਲੱਖ ਰੁਪਈਆ ਸਾਲ ਦਾ।
ਹਾਂ।
ਨਣਦ ਭੇਜੂਗੀ।
ਨਣਦ ਫੇਰ ਵੀ ਨਹੀਂ ਆ ਰਹੀ।
ਫੇਰ ਵੀ ਨਹੀਂ ਆ ਰਹੀ। ਇੱਥੇ ਬਾਬਾ ਜੀ ਆਏ ਨੇ ਧੁੱਗਾਂ, ਧੁੱਗਾਂ ਪਿੰਡ ਪੈਂਦਾ ਇਹ, ਹੁਸ਼ਿਆਰਪੁਰ ਟਾਂਡਾ ਉੜਮੁੜ ਦੇ ਵਿਚਾਲੇ ਜੇ ਪੈ ਗਿਆ ਇਹ, ਪਠਾਨਕੋਟ ਵਾਲੀ ਸਾਈਡ ਕਹਿ ਸਕਦੇ ਹਾਂ। ਪਰ ਬੰਦਾ ਨਹੀਂ ਸਾਨੂੰ ਨਜ਼ਰ ਆ ਰਿਹਾ ਇਸ ਪਿੰਡ ਦੇ ਵਿੱਚ। ਹੈ ਮਾਤਾ, ਇਹ ਤਾਂ ਕੁਛ ਹੋਰ ਹੀ ਹੋ ਗਿਆ। ਤੁਹਾਨੂੰ ਕੋਈ ਬੰਦਾ ਨਜ਼ਰ ਆਇਆ ਹੈ? ਗੁਰਦੁਆਰਾ ਹੈਗਾ ਦੇਖੋ ਕਿੱਡਾ ਵੱਡਾ, ਇਹ 'ਚ ਨਹੀਂ ਬੰਦਾ ਨਜ਼ਰ ਆਇਆ। ਆਪਾਂ ਕੱਲਾ ਜਿਵੇਂ ਪਿੰਡੇ ਨਹੀਂ ਹੁੰਦਾ। ਇਹ ਕੀ ਭਾਣਾ ਵਰਤ ਗਿਆ ਬਈ? ਇਹ ਪਿੰਡ ਦੇ ਵਿੱਚ ਅਸੀਂ ਖੜਿਆਂਗੇ ਸਪੈਸ਼ਲ, ਇਹ ਤਾਂ ਇੱਕ ਵੱਡਾ, ਆਹ ਦੇਖੋ।
ਬਾਰਿਸ਼ ਪੈ ਰਹੀ ਆ ਸਾਰੇ ਘਰਾਂ ਦੇ ਅੰਦਰ।
ਨਾ ਕੋਈ ਬੱਚਾ ਜਮਾਂ ਮਾੜਾ ਮੋਟਾ ਤਾਂ ਹੁੰਦਾ, ਕੁੱਤੇ ਜ਼ਰੂਰ ਬੈਠੇ ਨੇ।
ਤੁਸੀਂ ਆ ਜਾਓ। ਤੇ ਪਿੰਡ ਦੇਖੋ ਕਿੱਡਾ ਵਧੀਆ।
ਆਹ ਦੇਖੋ, ਆਹ ਗਲੀ 'ਚ ਤੁਹਾਨੂੰ ਐਂ ਲੱਗੂ ਵੀ ਜਿਵੇਂ ਹੈ ਹੀ ਨਹੀਂ ਕੋਈ। ਇੱਕ ਡਰਾਊ ਡਰਾਊ ਡਰ ਰਿਹਾ, ਡਰ ਜਾ ਕੇ ਪੱਲਾ ਕੱਲਾ ਬੰਦਾ ਫਿਰ ਝਿਜਕੂਗਾ ਫਿਰਨ ਤੋਂ।
ਅੱਗੇ ਅੱਗੇ।
ਚਲੋ ਜੀ, ਐਂ ਲਾ ਲਓ ਵੀ 250-300 ਕਿਲੋਮੀਟਰ ਤੋਂ ਪਠਾਨ ਵਾਲੇ ਕੋਟ ਵਾਲੀ ਸਾਈਡ ਹੈ ਇਹ ਧੁੱਗਾਂ ਪਿੰਡ ਸਾਨੂੰ, ਪਰ ਬੰਦਾ ਬਹੁਤ ਘੱਟ ਨਜ਼ਰ ਆਇਆ ਇਹ ਪਿੰਡ 'ਚ ਬਈ। ਆਹ ਦੇਖੋ, ਜਿਵੇਂ ਜਿਵੇਂ ਕੋਈ ਹੁੰਦੇ ਨਹੀਂ ਸਾਂਭਣ ਵਾਲਾ ਕੰਮ।
ਆ ਮਾਟੇ ਇੱਧਰ ਆਓ ਪਹਿਲਾਂ ਸਾਰੇ। ਕਰਦੇ ਆ।
ਬਹੁਤ ਮਿਹਰਬਾਨੀ ਹੋਈ।
ਲਓ ਜੀ, ਆਓ ਪੱਤਰਕਾਰ ਸਾਹਿਬ। ਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈ ਆ ਜਾ।
ਪਾਓ ਜੀ, ਪਾਓ, ਪਾਓ, ਤੁਸੀਂ ਪਾਓ, ਠੀਕ ਆ।
ਪਿੰਡ ਧਾਮੀਆਂ ਕਲਾਂ ਦੀ ਸੰਗਤ ਵੱਲੋਂ
ਸਾਰੀ ਫੌਜ ਆਓ ਇੱਧਰ।
ਸੰਗਤ ਵੱਲੋਂ ਸਿੰਘਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ।
ਬੈਠਾ ਅੰਦਰ ਓਏ ਆ ਜਾ।
ਪਿੰਡ ਧਾਮੀਆਂ ਕਲਾਂ।
ਰੋਪਾ ਉਹ ਨਾਲ ਦੀ ਨਾ ਬਣਾਊਗਾ ਇਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜਾ ਆ ਜਾਓ, ਉਹਨੂੰ ਮਾਰ ਕੇ ਲਿਆ ਕੋ ਨਾ। ਉਹ ਇੱਕ ਦਿਨ ਆਪਣਾ ਹੀ ਫਿਲਮ ਤੂੰ ਬਾਕੀ ਸਾਰੇ ਨਹੀਂ ਬਣਾ ਲਾ। ਜਾਂ ਮਾਰ ਲਿਆ ਕੋ।
ਸਾਰਾ ਕੁਝ ਮੇਰੇ ਪੁੱਤਾਂ ਦਾ ਰੱਖਿਆ।
ਜੀ ਕਾ ਖਾਲਸਾ।
ਹੈਂ? ਓਏ ਆ, ਇਹਦੇ ਨਾਲ ਬਣਾਈ ਚੰਗਾ ਫਿਲਮ, ਇਹਦੇ ਫਿਰ ਪਾ ਪਵਾ ਦੇਣਾ ਗੱਲ ਆ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਧਰ ਆਇਆ ਪੁੱਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਆ ਜਾ ਪੁੱਤ, ਤੂੰ ਵੀ ਇੱਧਰ ਆ ਜਾ, ਆ ਜਾ ਪੁੱਤ।
ਵੱਡਾ ਹੀ ਆ ਪੁੱਤ।
ਕਾ ਖਾਲਸਾ, ਵਾਹਿਗੁਰੂ।
ਡਬਲ ਕਰਕੇ ਪਾ ਲਾ ਨੂੰ। ਨਾ ਨਾ
ਆਇਓ ਫਿਰ ਆਪਣਾ ਤੁਸੀਂ ਵੀ।
ਆ ਜਾ, ਆ ਜਾ ਪੁੱਤ, ਆ ਜਾ, ਆ ਜਾ, ਆ ਜਾ, ਸਿਰ ਕੱਜ ਕੇ ਆ ਜਾ।
ਪਾਓ ਭਾਜੀ ਉਹਨਾਂ ਦੇ ਵੀ।
ਇਹਨਾਂ ਦੇ ਪਾਓ, ਪੱਤਰਕਾਰ ਦੇ ਪਾਓ, ਪਾ ਦੋ।
ਆਇਓ।
ਪਾ ਦੇ, ਮੈਂ ਮਗਰੋਂ ਕਰੂੰਗਾ। ਪਾ ਦੇ, ਪਾ ਦੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਇੱਕ ਮਿੰਟ ਬਾਬਾ ਜੀ, ਇੱਥੇ ਆ ਜਾਓ।
ਬਾਹਰ ਤੁਹਾਡੀ ਪਾ ਦੀ।
ਆਹ ਲਓ ਜੀ, ਮਾਤਾ ਦੀ ਪਾ ਦਿਓ। ਨਹੀਂ, ਮਾਤਾ ਦੇ, ਮਾਤਾ ਕੋਈ ਨਹੀਂ, ਸਾਡੇ ਕੋਈ ਨਹੀਂ। ਮਾਤਾ ਦੇ ਪਾਓ।
ਬਹੁਤ ਖੁਸ਼ੀ ਹੈ, ਧੰਨਵਾਦ ਤੁਹਾਡਾ ਬਹੁਤ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ।
ਇੱਧਰ ਆਇਓ ਸਾਰੀ ਫੌਜ।
ਆ ਜਾ, ਇਹ ਫੋਟੋ।
ਆਇਓ ਵੀ ਸਾਰੇ ਇੱਥੇ ਆਓ।
ਸਤਿ ਸ੍ਰੀ ਅਕਾਲ ਦੋਸਤੋ, ਅੱਜ ਧਾਮੀਆਂ ਕਲਾਂ ਦੀਆਂ ਪਿੰਡ ਦੇ ਵਿੱਚ
ਉਹਨਾਂ ਨੂੰ ਵੀ ਲੈ ਲਓ, ਆਜੋ।
ਬਾਬਾ ਜੀ ਜੁੱਤੀਆਂ ਦਾ ਘਰ ਵਸਾਉਣ ਚੱਲੇ ਨੇ। ਉਸ ਮੁਹਿੰਮ ਤੇ ਇੱਕ ਧਾਮੀਆਂ ਕਲਾਂ ਪਿੰਡ ਦੇ ਵਿੱਚ ਪਹੁੰਚੇ ਨੇ ਇੱਕ ਧੀ ਦਾ ਘਰ ਵਸਾਉਣ। ਪੂਰਾ ਪਰਿਵਾਰ ਖੜਾ ਹੈਗਾ, ਜੋ ਕਿ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ, ਜਿਸ ਸਥਾਨ ਤੋਂ ਕਹੀਏ ਲਗਭਗ 300 ਕਿਲੋਮੀਟਰ ਵਾਂਗੂ ਪੈ ਜਾਂਦਾ ਹੈ। ਤੇ ਪਰਿਵਾਰ ਇਕੱਠੇ ਕਰੇ ਨੇ ਬਾਬਾ ਜੀ ਨੇ, ਗੱਲਬਾਤ ਕਰਦੇ ਹਾਂ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਆਜੋ ਇੱਧਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਧਾਈਆਂ ਹੋ ਗਿਆ ਹੁਣ।
ਠੀਕ ਆ ਜੀ, ਮਹਾਰਾਜ ਦੇ ਧਿਆਨ ਹੋਈ।
ਕਾਜੀ ਦੀਆਂ ਹੋ ਗਈਆਂ ਵਧਾਈਆਂ ਹੈ, ਵਿੱਚ ਟੰਗੇ ਦੀਆਂ ਕਰੀਏ ਹੈਂ? ਬਹੁਤ ਬਹੁਤ ਧੰਨਵਾਦ। ਆਜੋ ਬਈ ਆਜੋ। ਤੂੰ ਇੱਧਰ ਆ ਜਾ। ਆਜੋ।
ਚਲੋ ਠੀਕ ਹੈ, ਮੈਂ ਕਰਦੇ ਹਾਂ। ਹਾਂਜੀ।
ਮੱਟ ਬਾਹਰ ਆ ਗਈ।
ਹਾਂਜੀ ਹਾਂਜੀ, ਇੱਕ ਮਿੰਟ, ਬਣਾ ਬਣਾ।
ਹਾਂਜੀ ਬਾਬਾ ਜੀ, ਅੱਜ ਫਿਰ ਸਪੈਸ਼ਲ ਆਏ ਹੋਗੇ ਹੁਸ਼ਿਆਰਪੁਰ ਜ਼ਿਲ੍ਹੇ 'ਚ?
ਸਪੈਸ਼ਲ ਆਇਆ, ਸਪੈਸ਼ਲ।
ਅੱਛਾ, ਮਸਲਾ ਹੱਲ ਹੋ ਗਿਆ?
ਮਸਲਾ ਹੱਲ ਕਰਤਾ, ਧੀ ਨੂੰ ਉਹਦੇ ਘਰੇ ਲਿਆਂਦਾ, ਸਹੁਰੇ ਘਰ।
ਠੀਕ ਹੈ।
ਤੇ ਪਹਿਲਾਂ ਉਲਝਿਆ ਹੋਇਆ ਸੀ ਕੰਮ?
ਬਹੁਤ ਜ਼ਿਆਦਾ ਮਨਾਂ ਦੇ ਵਿੱਚ ਜਦੋਂ ਮਟਾਪ ਪੈ ਜੇ ਫਿਰ ਤੁਹਾਨੂੰ ਪਤਾ ਹੀ ਆ, ਗੱਲ ਤਾਂ ਕੁਝ ਹੈ ਨਹੀਂ ਸੀਗੀ।
ਠੀਕ ਹੈ।
ਜਿਹੜੀ ਹੁਣ ਮਾੜੀ ਮਾੜੀਆਂ ਗੱਲਾਂ ਪਿੱਛੇ ਘਰ ਖਰਾਬ ਕਰ ਰੱਖੇ, ਲਿਆਂਦੀ ਇਹ ਤੀ ਅੱਜ।
ਦੋਵੇਂ ਪਰਿਵਾਰ ਖੁਸ਼ ਨੇ?
ਦੋਵੇਂ ਪਰਿਵਾਰ ਖੁਸ਼ ਨੇ, ਜੱਫੀਆਂ ਪਵਾ ਦੀਆਂ, ਸਾਰੇ ਚੜ੍ਹਦੀ ਕਲਾ ਚ ਨੇ।
ਕਿੰਨੇ ਕੁ ਮਸਲੇ ਆ ਰਹੇ ਨੇ ਇੱਥੇ ਏਰੀਏ 'ਚ?
ਮਸਲੇ ਤਾਂ ਬਹੁਤ ਨੇ ਹੁਸ਼ਿਆਰਪੁਰ ਏਰੀਏ 'ਚ।
ਠੀਕ ਹੈ।
ਨਾਲ ਹੀ ਕੰਮ ਕਰਦੇ ਆ ਮਤਲਬ ਜੀ।
ਠੀਕ ਹੈ।
ਇੱਕਦਮ ਨਹੀਂ ਹੱਲ ਹੁੰਦੇ, ਹੌਲੀ ਹੌਲੀ ਹੱਲ ਹੁੰਦੇ ਆ। ਹਾਂਜੀ ਹਾਂਜੀ, ਕੋਈ ਨਾ।
ਮੇਰੇ ਪੱਤੀਆਂ ਛਕ ਲੀਆਂ।
ਹਾਂ ਮਾਤਾ ਜੀ, ਕਿਵੇਂ ਖੁਸ਼ ਹੋ?
ਬਹੁਤ ਖੁਸ਼, ਬਹੁਤ ਧੰਨਵਾਦ ਤੁਹਾਡਾ, ਬਹੁਤ ਜ਼ਿਆਦਾ ਜ਼ਿਆਦਾ ਅੱਜ ਮੇਰਾ ਘਰ ਬਸਾਤਾ ਬਸ।
ਅੱਛਾ, ਤੁਸੀਂ ਸੱਸ ਹੋ ਲੜਕੀ ਦੀ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਹਾਂ ਭਾਈ, ਤੁਸੀਂ ਖੁਸ਼ ਹੋ?
ਠੀਕ ਹੈ ਜੀ, ਖੁਸ਼।
ਦੇਖ ਸਕਦੇ ਆ ਬੱਚੇ ਨੇ ਦੋ।
ਹਾਂਜੀ ਹਾਂਜੀ।
ਪੂਰਾ ਪਰਿਵਾਰ ਯਾਨੀ ਕਿ ਬੇਟੇ ਤੇ ਸਹੁਰੇ ਦੀ ਡੈਥ ਹੋਈ ਹੋਈ ਹੈਗੀ, ਸੱਸ ਤੇ ਪੋਤਿਆਂ ਨਾਲ ਯਾਨੀ ਕਿ ਰਹਿਣਾ ਚਾਹੁੰਦੀ, ਯਾਨੀ ਕਿ ਇਕੱਠਾ ਪੂਰਾ ਪਰਿਵਾਰ ਹੈ ਜਿਹੜਾ। ਬਾਬਾ ਅਰਬਾਂ ਖਰਬਾਂ ਦਲ ਖੜਾ ਜੀ, ਜਥੇਦਾਰ ਸ਼ੇਰ ਸਿੰਘ ਜੀ, ਜਥੇਦਾਰਨੀ ਮਨਪ੍ਰੀਤ ਕੌਰ ਤੇ ਯਾਨੀ ਕਿ ਜਥੇਦਾਰ ਬਾਬਾ ਰਾਜਾ ਰਾਜ ਸਿੰਘ, ਜਥੇਦਾਰ ਬਾਬਾ ਚੜ੍ਹਤ ਸਿੰਘ, ਉਹਨਾਂ ਦੀਆਂ ਫੌਜਾਂ ਆਈਆਂ ਸੀ ਅੱਜ।
ਗੱਜ ਕੇ ਗੁਜ਼ਾਰੀ ਜਾਵੇ, ਨਿਹਾਲ ਜਾਵੇ, ਧੰਨ ਧੰਨ ਬਾਬਾ ਦੀਪ ਸਿੰਘ ਦੇ ਮਨ ਨੂੰ ਭਾਵੇ।
ਜੈਕਾਰੇ ਬੁਲਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਮਨ ਭਾਵੇ, ਮਾਤਾ ਗੁਜਰ ਕੌਰ ਜੀ ਦੇ ਮਨ ਭਾਵੇ, ਗੁਰੂ ਗੋਬਿੰਦ ਸਿੰਘ ਦੇ ਮਨ ਭਾਵੇ, ਮਾਤਾ ਸਾਹਿਬ ਕੌਰ ਜੀ ਦੇ ਮਨ ਨੂੰ ਭਾਵੇ।
ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਸ਼੍ਰੋਮਣੀ ਸ਼ਹੀਦ ਬਾਬਾ ਸੰਗਤ ਸਿੰਘ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਕਰਾਂਗੇ ਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਬਾਬਾ ਦੀਪ ਸਿੰਘ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ। ਦੇਗ ਤੇਗ ਫਤਿਹ, ਗੁਰੂ ਖਾਲਸੇ ਦੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਚਲੋ ਵੀ।